ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਨਗਰ ਕੀਰਤਨ ਅਸਾਮ ਤੋਂ ਦਿੱਲੀ ਲਿਆਂਦਾ ਜਾ ਰਿਹਾ ਹੈ, ਜੋ ਅੱਗੇ ਪੰਜਾਬ ਨੂੰ ਜਾਣਾ ਹੈ। ਔਰ 25 ਅਕਤੂਬਰ ਨੂੰ ਦਿੱਲੀ ਦੇ ਵਿੱਚ ਉਹਦੇ ਸਮਾਗਮ ਵੀ ਰੱਖੇ ਜਾ ਰਹੇ ਸੀ ਸ਼੍ਰੋਮਣੀ ਕਮੇਟੀ ਵੱਲੋਂ, ਉਹਦਾ ਪ੍ਰਬੰਧ ਕੀਤਾ ਜਾ ਰਿਹਾ ਸੀ। ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਬੇਨਤੀ ਪੱਤਰ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਸਮਾਗਮ ਲਈ ਔਰ ਰਿਹਾਇਸ਼ ਲਈ ਸਰਾਵਾਂ ਦਾ ਪ੍ਰਬੰਧ ਕੀਤਾ ਜਾਏ। ਪਰ ਕੱਲ੍ਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇੱਕ ਚਿੱਠੀ ਦਿਖਾਈ ਔਰ ਕਿਹਾ, ਦਾਅਵਾ ਕੀਤਾ ਕਿ ਸਾਡੇ ਕੋਲ ਪਹਿਲੇ ਹੀ ਇਹ ਹਾਲ ਬੁੱਕ ਹੈ ਅਤੇ ਅਸੀਂ ਇਹ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਦੇ ਸਕਦੇ। ਇਸ ਦੌਰਾਨ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਇੱਕ ਚਿੱਠੀ ਲਹਿਰਾਈ ਉਸ ਮੀਡੀਆ ਬਾਈਟ ਦੇ ਵਿੱਚ, ਜੋ ਚਿੱਠੀ ਤੋਂ ਪਤਾ ਲੱਗਿਆ ਕਿ ਇਹ ਚਿੱਠੀ ਸ਼੍ਰੀ ਦੀਪਕ ਬਾਲੀ ਵੱਲੋਂ ਲਿਖੀ ਗਈ ਹੈ, ਜੋ ਸਲਾਹਕਾਰ ਨੇ Punjab Heritage and Tourism Promotion Board ਦੇ, ਔਰ ਜੋ ਉਹਨਾਂ ਵੱਲੋਂ ਚਿੱਠੀ ਲਿਖੀ ਗਈ ਹੈ, ਉਹਦੇ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਪੰਜਾਬੀ ਦੇ ਵਿੱਚ ਕਿ ਹਾਲ ਨੰਬਰ 1, 2, 3 ਸਾਨੂੰ 25 ਅਕਤੂਬਰ ਦੇ ਸਮਾਗਮ ਲਈ ਦਿੱਤਾ ਜਾਵੇ। ਉਸ ਦੇ ਨਾਲ ਔਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਜੋ ਇਸ ਚਿੱਠੀ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਇਹ ਚਿੱਠੀ ਪੰਜਾਬੀ 'ਚ ਲਿਖੀ ਹੈ, Punjab Heritage and Tourism Promotion Board ਦੇ ਸਲਾਹਕਾਰ ਨੇ, ਔਰ ਥੱਲੇ ਸਾਈਨ ਜੋ ਨੇ ਉਹ ਲਿਖਿਆ ਯੂਅਰ ਸਿੰਸੀਅਰਲੀ, ਔਰ ਫਿਰ ਥੱਲੇ ਸਾਈਨ ਨੇ। ਇਹ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਦਾ ਟੂਰਿਜ਼ਮ ਔਰ ਹੈਰੀਟੇਜ ਆਪਣੇ ਆਪ ਨੂੰ ਪ੍ਰਮੋਸ਼ਨ ਦਾ ਜੋ ਬੋਰਡ ਦੱਸਿਆ ਜਾ ਰਿਹਾ ਹੈ, ਉਹਦਾ ਜਿਹੜਾ ਸਲਾਹਕਾਰ ਹੈ ਚਿੱਠੀ ਪੰਜਾਬੀ ਦੇ ਵਿੱਚ ਲਿਖਦਾ ਹੈ, ਗੁਰਮੁਖੀ ਫੌਂਟ ਦੇ ਵਿੱਚ ਲਿਖਦਾ ਹੈ, ਔਰ ਥੱਲੇ ਸਾਈਨ ਜਿਹੜੇ ਜਗ੍ਹਾ ਆਂਦੀ ਹੈ ਯੂਅਰ ਸਿੰਸੀਅਰਲੀ, ਉੱਥੇ ਪੰਜਾਬੀ ਇੰਗਲਿਸ਼ ਦੇ ਵਿੱਚ ਰੋਮਨ ਵਿੱਚ ਲਿਖ ਕੇ ਥੱਲੇ ਸਾਈਨ ਕੀਤੇ ਜਾਂਦੇ ਨੇ। ਜੇਕਰ ਇਹ ਚਿੱਠੀ ਨੂੰ ਅਸੀਂ 100% ਸੱਚ ਮੰਨ ਲਈਏ ਤੇ ਇਹ ਜ਼ਰੂਰ ਸੋਚਿਆ ਜਾ ਸਕਦਾ ਹੈ ਕਿ ਇਹ ਚਿੱਠੀ ਲਿਖਣ ਵਾਲਿਆਂ ਦਾ ਮਿਆਰ ਕੀ ਹੈ ਔਰ ਪੰਜਾਬ ਸਰਕਾਰ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਸਮਾਗਮ ਕਰਾਉਣਾ ਚਾਹੁੰਦੀ ਹੈ, ਉਹਨਾਂ ਕੋਲੋਂ ਚਿੱਠੀ ਨੂੰ ਸਮਾਪਤ ਕਰਨ ਵਾਸਤੇ ਯੂਅਰ ਸਿੰਸੀਅਰਲੀ ਅੰਗਰੇਜ਼ੀ ਲਿਖਣਾ ਕੀ ਜ਼ਰੂਰੀ ਸੀ? ਜਾਂ ਇਹ ਵੀ ਹੋ ਸਕਦਾ ਹੈ ਕਿ ਚਿੱਠੀ ਕਿਸੇ ਹੋਰ ਕੰਮ ਵਾਸਤੇ ਵਰਤੀ ਗਈ ਹੋਵੇ ਔਰ ਸਾਈਨਾਂ ਦੇ ਔਰ ਜੋ ਉੱਪਰ ਦਾ ਰੈਫਰੈਂਸ ਨੰਬਰ ਹੈ ਉਹਨੂੰ ਸੇਮ ਰੱਖ ਕੇ ਵਿਚਕਾਰ ਦਾ ਪੈਰਾਗ੍ਰਾਫ ਜਿਹੜਾ ਹੈਗਾ ਅੰਗਰੇਜ਼ੀ ਦਾ, ਉਹ ਕਾਪੀ ਪੇਸਟ ਕਰਕੇ ਨਵਾਂ ਪ੍ਰਿੰਟ ਕੱਢ ਲਿਆ ਗਿਆ ਹੋਵੇ। ਜੇਕਰ ਇਹ ਸਾਰਾ ਕੁਝ ਸੱਚ ਹੈ ਤਾਂ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਉੱਤੇ ਆਪਣੀ ਸਫਾਈ ਦੇਣੀ ਚਾਹੀਦੀ ਹੈ, ਕਿਉਂਕਿ ਦਿੱਲੀ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਬੇਨਤੀ ਹੈ, ਖਾਸ ਕਰਕੇ ਸ਼੍ਰੀ ਦੀਪਕ ਬਾਲੀ ਜੀ ਨੂੰ, ਜੇਕਰ ਤੁਸੀਂ ਇਹ ਚਿੱਠੀ ਲਿਖੀ ਹੈ ਤਾਂ ਮੀਡੀਆ ਨੂੰ ਜਨਤਕ ਕਰੋ ਔਰ ਇਹ ਦੱਸੋ ਕਿ ਤੁਸੀਂ ਇਹ ਕਿਉਂ ਦੋ ਲੈਂਗੁਏਜ ਦੇ ਵਿੱਚ ਚਿੱਠੀ ਲਿਖੀ ਹੈ, ਜਾਂ ਫਿਰ ਇਹ ਚਿੱਠੀ ਕੋਈ ਗਫਲਤ ਦੇ ਵਿੱਚ ਦਿੱਲੀ ਕਮੇਟੀ ਨੇ ਆਪ ਤਿਆਰ ਕੀਤੀ ਹੈ ਤਾਂ ਕਿ ਸ਼੍ਰੋਮਣੀ ਕਮੇਟੀ ਨੂੰ ਇਹ ਜੋ ਪ੍ਰਬੰਧ ਉਹ ਮੰਗ ਰਹੇ ਸੀ ਲੱਖੀ ਸ਼ਾਹ ਵਣਜਾਰਾ ਹਾਲ ਦਾ ਔਰ ਜੋ ਹੋਰ ਰਿਹਾਇਸ਼ ਦਾ ਪ੍ਰਬੰਧ ਮੰਗ ਰਹੇ ਸੀ, ਉਹ ਨਾ ਦੇਣਾ ਪਿਆ ਔਰ ਵਿਚਕਾਰ ਦਾ ਰਸਤਾ ਕੱਢਣ ਵਾਸਤੇ ਇਹ ਕੀਤਾ ਗਿਆ। ਤੇ ਜੋ ਵੀ ਹੈ, ਇਹ ਦੋਨੋਂ ਧਿਰਾਂ ਨੂੰ ਇਸ ਮਸਲੇ ਦੀ ਸਫਾਈ ਦੇਣੀ ਚਾਹੀਦੀ ਹੈ। ਇਹ ਚਿੱਠੀ ਸ਼ੱਕੀ ਨਜ਼ਰ ਆ ਰਹੀ ਹੈ ਔਰ ਇਸ